ਧੰਨ ਵਾਹਿਗੁਰੂ ਸਾਹਿਬ ਜੀ। ਮਾਝ ਮਹਿਲਾ ਚੌਥਾ। ਹਰ ਗੁਣ ਪੜੀਐ ਹਰ ਗੁਣ ਗੁਣੀਐ, ਹਰ ਹਰ ਨਾਮ ਕਥਾ ਨਿਤ ਸੁਣੀਐ। ਮਿਲ ਸਤ ਸੰਗਤ ਹਰ ਗੁਣ ਗਾਏ, ਜਗ ਭਉਜਲ ਦੂਤਰ ਤਰੀਐ ਜੀਉ। ਆਓ ਸਖੀ ਹਰ ਮੇਲ ਕਰੇਹਾ, ਮੇਰੇ ਪ੍ਰੀਤਮ ਕਾ ਮੈਂ ਦੇ ਸਨੇਹਾ। ਮੇਰਾ ਮਿੱਤਰ ਸਖਾ ਸੋ ਪ੍ਰੀਤਮ ਭਾਈ, ਮੈਂ ਦੱਸੇ ਹਰ ਨਰ ਹਰੀਐ ਜੀਉ। ਮੇਰੀ ਬੇਦਨ ਹਰ ਗੁਰ ਪੂਰਾ ਜਾਣੈ, ਹਉ ਰਹਿ ਨਾ ਸਕਾਂ ਬਿਨ ਨਾਮ ਬਖਾਣੇ। ਮੈਂ ਔਖਦ ਮੰਤਰ ਦੀਜੈ ਗੁਰ ਪੂਰੇ, ਮੈਂ ਹਰ ਹਰ ਨਾਮ ਉਧਰੀਐ ਜੀਉ। ਹਮ ਚਾਤ੍ਰਿਕ ਦੀਨ ਸਤਿਗੁਰ ਸਰਣਾਈ, ਹਰ ਹਰ ਨਾਮ ਬੂੰਦ ਮੁਖ ਪਾਈ। ਹਰ ਜਲ ਨਿਧ ਹਮ ਜਲ ਕੇ ਮੀਨੇ, ਜਨ ਨਾਨਕ ਜਲ ਬਿਨ ਮਰੀਐ ਜੀਉ। ਹਮ ਚਾਤ੍ਰਿਕ ਦੀਨ ਸਤਿਗੁਰ ਸਰਣਾਈ, ਹਰ ਹਰ ਨਾਮ ਬੂੰਦ ਮੁਖ ਪਾਈ। ਹਰ ਜਲ ਨਿਧ ਹਮ ਜਲ ਕੇ ਮੀਨੇ, ਜਨ ਨਾਨਕ ਜਲ ਬਿਨ ਮਰੀਐ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਪਚਾਨਵੇਂ ਤੇ ਅੰਕਿਤ ਹੈ। ਮਾਝ ਰਾਗ ਦਾ ਗੁਰੂ ਰਾਮਦਾਸ ਜੀ ਦਾ ਉਚਾਰਨ ਕੀਤਾ ਹੋਇਆ ਤੀਸਰਾ ਸ਼ਬਦ ਹੈ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ। ਹਰ ਗੁਣ ਪੜੀਐ ਹਰ ਗੁਣ ਗੁਣੀਐ, ਹਰ ਹਰ ਨਾਮ ਕਥਾ ਨਿਤ ਸੁਣੀ।
ਗੁਰ ਸੰਗਤ ਜੀ, ਅਸੀਂ ਉਸ ਵਸਤੂ ਦੀ ਜਾਂ ਉਸ ਵਿਅਕਤੀ ਦੀ ਅਹਿਮੀਅਤ ਤਾਂ ਜਾਣ ਸਕਦੇ ਹਾਂ ਜੇ ਸਾਨੂੰ ਉਸ ਵਸਤੂ ਦੇ ਜਾਂ ਉਸ ਵਿਅਕਤੀ ਦੇ ਗੁਣਾਂ ਦੇ ਬਾਰੇ ਪਤਾ ਹੋਵੇ। ਇਸੇ ਤਰ੍ਹਾਂ ਸਤਿਗੁਰੂ ਕਹਿੰਦੇ, ਭਾਈ ਜੇ ਅਸੀਂ ਪਰਮੇਸ਼ਰ ਵਾਸਤੇ ਜਾਣਨਾ ਹੈ ਨਾ, ਤੇ ਉਹਦੇ ਗੁਣਾਂ ਨੂੰ ਪੜ੍ਹਨਾ ਪਏਗਾ, ਉਹਨਾਂ ਦੇ ਗੁਣਾਂ ਨੂੰ ਵਿਚਾਰਨਾ ਪਏਗਾ ਔਰ ਨਿਤ ਉਹਦੇ ਗੁਣਾਂ ਨੂੰ ਸੁਣਨਾ ਪਏਗਾ। ਹਰ ਗੁਣ ਪੜੀਐ ਹਰਿ ਗੁਣ ਗੁਣੀਐ। ਪਹਿਲਾ ਕੰਮ ਹੈ ਪੜ੍ਹਨਾ। ਸਭ ਕਹਿੰਦੇ, ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲੱਗੇ ਅਨ ਲਾਲਚ ਬਿਰਥਾ ਜਨਮ ਪ੍ਰਾਣੀ। ਹਰੀ ਦੇ ਗੁਣਾਂ ਨੂੰ ਪੜ੍ਹੀਏ, ਹਰੀ ਦੇ ਗੁਣਾਂ ਨੂੰ ਵਿਚਾਰੀਏ, ਹਰ ਹਰ ਨਾਮ ਕਥਾ ਨਿਤ ਸੁਣੀਏ। ਉਸ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਦੀ ਸਿਫਤ ਸਲਾਹ ਦੀ ਕਥਾ ਜਿਹੜੀ ਹੈ ਉਹ ਨਿਤ ਸੁਣਨੀ। ਪਰ ਸਤਿਗੁਰੂ ਜੀ ਅੱਗੇ ਬਹੁਤ ਵੱਡੀ ਕਿਰਪਾ ਕਰ ਰਹੇ ਸਾਡੇ ਤੇ ਵੀ ਉਹ ਇੱਕ ਸਥਾਨ ਦੱਸਿਆ ਕਿੱਥੇ ਬੈਠ ਕੇ ਉਹਦੇ ਗੁਣਾਂ ਨੂੰ ਪੜ੍ਹੀਏ, ਗੁਣਾਂ ਨੂੰ ਵਿਚਾਰੀਏ, ਉਹਦੇ ਗੁਣਾਂ ਨੂੰ ਸੁਣੀਏ। ਸਭ ਕਹਿੰਦੇ, ਮਿਲ ਸਤ ਸੰਗਤ ਹਰ ਗੁਣ ਗਾਏ, ਜਗ ਭਉਜਲ ਦੂਤਰ ਤਰੀਐ ਜੀਉ। ਹਰੀ ਦੇ ਗੁਣਾਂ ਨੂੰ ਪੜ੍ਹਨਾ, ਹਰੀ ਦੇ ਗੁਣਾਂ ਨੂੰ ਵਿਚਾਰਨਾ, ਹਰੀ ਦੇ ਗੁਣਾਂ ਨੂੰ ਸੁਣਨਾ। ਗੁਰੂ ਸੰਗਤ ਜੀ, ਇਹੋ ਜਿਹੇ ਲੋਕ ਸਾਨੂੰ ਵੀ ਮਿਲਦੇ ਆ, ਤੁਹਾਨੂੰ ਵੀ ਮਿਲਦੇ ਹੋਣਗੇ। ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆਪਣੇ ਘਰ ਕੀਤਾ ਹੈ। ਸਾਨੂੰ ਸੰਗਤ ਕਰਨ ਦੀ ਕੀ ਲੋੜ ਹੈ? ਸਾਡਾ ਘਰ ਹੀ ਗੁਰਦੁਆਰਾ ਹੈ। ਇਹ ਤਾਂ ਉਦਾਂ ਦੀ ਗੱਲ ਹੋ ਗਈ ਨਾ, ਜੇ ਕੋਈ ਬੱਚਾ ਕਹੇ ਮੇਰੀ ਮਾਂ ਵੀ ਟੀਚਰ ਹੈ, ਮੇਰਾ ਬਾਪ ਵੀ ਟੀਚਰ ਹੈ, ਮੈਨੂੰ ਸਕੂਲ ਜਾਣ ਦੀ ਕੀ ਜ਼ਰੂਰਤ ਹੈ? ਨਹੀਂ ਭਾਈ, ਸੰਗਤ ਤੋਂ ਬਿਨਾਂ ਨਹੀਂ ਪਤਾ ਲੱਗੇਗਾ ਪਰਮੇਸ਼ਰ ਦੇ ਗੁਣਾਂ ਦਾ। ਤੇ ਸੰਗਤ ਮਿਲਦੀ ਕਿਹਨੂੰ ਹੈ? ਵੱਡ ਭਾਗੀ ਹਰ ਸੰਗਤ ਪਾਵੇ, ਭਾਗਹੀਨ ਭ੍ਰਮ ਚੋਟਾਂ ਖਾਵੇ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸੰਗਤ ਏਦਾਂ ਦੀ ਗੱਲ ਹੈ ਨਾ ਸਾਧ ਸੰਗਤ ਜੀ, ਜਿਹੜੇ ਸੋਚਦੇ ਨਾ ਹਫ਼ਤੇ ਬਾਅਦ ਹੀ ਕਦੇ ਮੱਥਾ ਟੇਕ ਲਿਆ, ਮਹੀਨੇ ਕੁ ਬਾਅਦ ਗੁਰਦੁਆਰੇ ਆ ਗਏ। ਨਹੀਂ ਭਾਈ, ਜਿਸ ਤਰ੍ਹਾਂ ਇੱਕ ਦਿਨ ਘਰ ਦੇ ਵਿੱਚ ਝਾੜੂ ਨਹੀਂ ਲਾਓ ਨਾ ਤੇ ਅੰਦਰ ਮਿੱਟੀ ਘੱਟਾ ਇਕੱਠਾ ਹੋ ਜਾਂਦਾ, ਤੇ ਇਹ ਤਾਂ ਸਾਡਾ ਮਨ ਇਦਾਂ ਦਾ ਹੈ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸ਼ਾਹ। ਹੁਣ ਸਤਿਗੁਰ ਨੇ ਨਾਲ ਸਪਸ਼ਟ ਕਰ ਦਿੱਤਾ, ਕਿਸੇ ਭੁਲੇਖੇ ਵਿੱਚ ਨਹੀਂ ਰੱਖਿਆ। ਫਿਰ ਦੁਬਾਰਾ ਸਰਵਣ ਕਰੋ। ਹਰ ਗੁਣ ਪੜੀਏ ਹਰ ਗੁਣ ਗੁਣੀਏ, ਹਰ ਹਰ ਨਾਮ ਕਥਾ ਨਿਤ ਸੁਣੀਏ। ਕਹਿੰਦੇ ਹਰੀ ਦੇ ਗੁਣਾਂ ਨੂੰ ਪੜ੍ਹੋ, ਹਰੀ ਦੇ ਗੁਣਾਂ ਨੂੰ ਵਿਚਾਰੋ, ਹਰੀ ਦੇ ਨਾਮ ਦੀ ਕਥਾ, ਉਹਦੀ ਸਿਫਤ ਸਲਾਹ ਨਿਤ ਸੁਣਨੀ ਹੈ। ਕਿੱਥੇ? ਮਿਲ ਸਤ ਸੰਗਤ ਹਰ ਗੁਣ ਗਾਏ। ਹੁਣ ਮਿਲਦੇ ਲੱਲੇ ਨੂੰ ਸਿਆਰੀ ਹੈ, ਸੰਗਤ ਵਿੱਚ ਮਿਲ ਕੇ ਮਿਲ ਸਤ ਸੰਗਤ ਹਰ ਗੁਣ ਗਾਏ। ਚਾਰੇ ਚੀਜ਼ਾਂ ਇਕੱਠੀਆਂ ਕਰ ਦਿੱਤੀਆਂ, ਪੜ੍ਹਾ ਵੀ ਦਿੱਤਾ, ਵਿਚਾਰ ਵੀ ਦਿੱਤਾ, ਸੁਣਾ ਵੀ ਦਿੱਤਾ, ਤੇ ਕਹਿੰਦੇ ਹੁਣ ਗਾ। ਮਿਲ ਸਤ ਸੰਗਤ ਹਰ ਗੁਣ ਗਾਏ, ਤੇ ਕੀ ਹੋਏਗਾ? ਜਗ ਭੌਜਲ ਦੂਤਰ ਤਰੀਐ ਜੀਉ। ਭਉ ਕਹਿੰਦੇ ਡਰ ਨੂੰ, ਜਲ ਕਹਿੰਦੇ ਪਾਣੀ ਨੂੰ। ਇਹ ਸੰਸਾਰ ਦਾ ਸਾਗਰ ਇਦਾਂ ਦਾ ਹੈ ਜਿਹਦੇ ਵਿੱਚ ਡਰ ਦਾ ਪਾਣੀ ਹੈ, ਭਉ ਜਲ, ਭਵ ਜਲ, ਇਦਾਂ ਸ਼ਬਦ ਬਾਣੀ ਵਿੱਚ ਆਉਂਦੇ। ਮਿਲ ਸਤ ਸੰਗਤ ਹਰ ਗੁਣ ਗਾਏ, ਜਗ ਭਉਜਲ ਦੂਤਰ ਤਰੀਐ ਜੀਉ। ਆਓ ਸਖੀ ਹਰ ਮੇਲ ਕਰੇਹਾ, ਮੇਰੇ ਪ੍ਰੀਤਮ ਕਾ ਮੈਂ ਦੇ ਸਨੇਹਾ। ਮੇਰਾ ਮਿੱਤਰ ਸਖਾ ਸੋ ਪ੍ਰੀਤਮ ਭਾਈ, ਮੈਂ ਦੱਸੇ ਹਰ ਨਰ ਹਰੀਐ ਜੀਉ। ਆਓ ਸਖੀ ਸਹੇਲੀ, ਭਾਵ ਸਤ ਸੰਗੀ ਜਨੋ, ਆਓ ਸਖੀ ਹਰ ਮੇਲ ਕਰੇ, ਮੇਰੇ ਪ੍ਰੀਤਮ ਕਾ ਮੈਂ ਦੇ ਸੁਨੇਹਾ। ਮੇਰਾ ਜਿਹੜਾ ਪਰਮੇਸ਼ਰ ਹੈ ਨਾ, ਉਹਦਾ ਕੋਈ ਮੈਨੂੰ ਸੁਨੇਹਾ ਦੇ ਦੇ, ਉਹਦੇ ਘਰ ਦਾ ਕੋਈ ਮੈਨੂੰ ਮਾਰਗ ਦੱਸ ਦੇਵੇ, ਤੇ ਉਹ ਤਾਂ ਗੁਰੂ ਨੇ ਦੱਸਣਾ ਹੈ ਨਾ। ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਬਲਿਹਾਰੀ ਗੁਰ ਆਪਣੇ ਗੁਰ ਕੋ ਬਲ ਜਾਈਆਂ। ਆਏ ਮਿਲ ਗੁਰ ਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ। ਆਓ ਸਖੀ ਹਰ ਮੇਲ ਕਰੇ ਹਾ, ਮੇਰੇ ਪ੍ਰੀਤਮ ਕਾ ਮੈਂ ਦੇ ਸੁਨੇਹਾ। ਕੋਈ ਮੈਨੂੰ ਪਰਮੇਸ਼ਰ ਦਾ ਸੁਨੇਹਾ ਦੇ ਦੇ। ਆਪਾਂ ਕਿੰਨੇ ਖੁਸ਼ ਹੁੰਦੇ ਹਾਂ, ਸਾਨੂੰ ਕੋਈ ਸਾਡੇ ਰਿਸ਼ਤੇਦਾਰ ਦਾ, ਸਾਡੇ ਧੀ ਪੁੱਤਰ ਦਾ ਸੁਨੇਹਾ ਦਿੰਦਾ ਹੈ। ਹੁਣ ਤਾਂ ਚਲੋ ਬੜੀ ਨਜ਼ਦੀਕੀਆਂ ਬਣ ਗਈਆਂ, ਮੋਬਾਇਲ ਆ ਗਏ, ਨਹੀਂ ਤਾਂ ਪੁਰਾਣੇ ਸਮਿਆਂ ਦੇ ਵਿੱਚ ਕਿਸੇ ਨੇ ਕਿਸੇ ਦੇ ਪਿੰਡ ਜਾਣਾ, ਕਿਸੇ ਦੇ ਸ਼ਹਿਰ ਜਾਣਾ, ਭਾਈ ਮੈਂ ਫਲਾਨੀ ਜਗ੍ਹਾ ਜਾ ਰਿਹਾ, ਤੁਹਾਡੀ ਧੀ ਦੇ ਪਿੰਡ ਜਾ ਰਿਹਾ ਜਾਂ ਫਲਾਣੇ ਤੁਹਾਡੇ ਪੁੱਤਰ ਕੋਲ ਜਾ ਰਿਹਾ, ਕੋਈ ਸੁਨੇਹਾ ਦੇਣਾ, ਇੱਦਾਂ ਸੁਨੇਹੇ ਦਿੱਤੇ ਜਾਂਦੇ ਸੀ। ਸਤਿਗੁਰੂ ਕਹਿੰਦੇ ਇੱਦਾਂ ਹੀ ਤੇਰੇ ਅੰਦਰ ਵੀ ਉਮੰਗ ਹੋਣੀ ਚਾਹੀਦੀ ਆ। ਮੇਰੇ ਪ੍ਰੀਤਮ ਕਾ ਮੈਂ ਦੇ ਸੁਨੇਹਾ, ਮੇਰਾ ਮਿੱਤਰ ਸਖਾ ਸੋ ਪ੍ਰੀਤਮ ਭਾਈ। ਇਹ ਸਾਰੇ ਪਿਆਰ ਦੇ ਨਾਮ ਹਨ। ਮੇਰਾ ਮਿੱਤਰ ਸਖਾ ਸੋ ਪ੍ਰੀਤਮ ਭਾਈ, ਮੈਂ ਦੱਸੇ ਹਰ ਨਰ ਹਰੀਐ ਜੀਉ। ਨਰ ਹਰ, ਇਹਦੀ ਇੱਕ ਕਹਾਣੀ ਲਿਖੀ ਗਈ ਹੈ ਵਿਦਵਾਨਾਂ ਦੇ ਵੱਲੋਂ। ਕਹਿੰਦੇ ਜਦੋਂ ਨਾ ਪ੍ਰਹਿਲਾਦ ਨੂੰ ਹਰਨਾਕਸ਼ ਪਰਮੇਸ਼ਰ ਦੇ ਨਾਮ ਤੋਂ ਹਟਾਉਂਦਾ ਸੀ, ਬੜੇ ਉਹਨੇ ਤਸੀਹੇ ਦਿੱਤੇ, ਬਹੁਤ ਕੁਝ ਕੀਤਾ, ਪਰ ਉਹ ਪਰਮੇਸ਼ਰ ਜਿਹੜਾ ਕਹਿੰਦੇ ਆ, ਜੋ ਉਹਨਾਂ ਦੀਆਂ ਕਹਾਣੀਆਂ ਦੇ ਮੁਤਾਬਕ ਹੈ, ਨਰ ਕਹਿੰਦੇ ਆ ਇਨਸਾਨ ਨੂੰ, ਹਰੀ ਕਹਿੰਦੇ ਸ਼ੇਰ ਨੂੰ। ਅੱਧਾ ਸਰੀਰ ਸ਼ੇਰ ਦਾ, ਅੱਧਾ ਸਰੀਰ ਬੰਦੇ ਦਾ। ਕਹਿੰਦੇ ਇਦਾਂ ਦਾ ਰੂਪ ਧਾਰਨ ਕਰਕੇ ਰੱਬ ਆਇਆ ਤੇ ਹਰਨਾਕਸ਼ ਨੂੰ ਖਤਮ ਕਰ ਦਿੱਤਾ। ਇਹ ਪ੍ਰਮਾਤਮਾ ਦਾ ਨਾਮ ਹੈ, ਅਕਾਲ ਪੁਰਖ ਦਾ ਨਾਮ ਹੈ, ਜਿਹੜਾ ਸਾਡੇ ਅੰਦਰ ਬੈਠੇ ਹੋਏ ਦੁਸ਼ਟ ਜਿਹੜੇ ਆ, ਸਾਡੇ ਅੰਦਰ ਬੈਠੇ ਹੋਏ ਵਿਕਾਰ ਜਿਹੜੇ ਆ, ਉਹਨਾਂ ਨੂੰ ਨਸ਼ਟ ਕਰ ਦਿੰਦਾ, ਖਤਮ ਕਰ ਦਿੰਦਾ। ਮੇਰਾ ਮਿੱਤਰ ਸਖਾ ਸੋ ਪ੍ਰੀਤਮ ਭਾਈ, ਮੈਂ ਦੱਸੇ ਹਰ ਨਰ ਹਰੀਐ ਜੀਉ। ਮੇਰੀ ਬੇਦਨ ਹਰ ਗੁਰ ਪੂਰਾ ਜਾਣੇ, ਹਉ ਰਹਿ ਨਾ ਸਕਾਂ ਬਿਨ ਨਾਮ ਬਖਾਣੇ। ਮੈਂ ਔਖਦ ਮੰਤਰ ਦੀਜੈ ਗੁਰ ਪੂਰੇ, ਮੈਂ ਹਰ ਹਰ ਨਾਮ ਉਧਰੀਐ ਜੀਉ। ਉਹ ਸਾਡੇ ਅੰਦਰ ਕਿਹੜੀ ਪੀੜਾ ਹੈ? ਪੀੜਾ ਹੈ ਸਤਿਗੁਰੂ ਦੇ ਵਿਛੋੜੇ ਦੀ।
ਜਦੋਂ ਅਸੀਂ ਸਤਿਗੁਰੂ ਕੋਲ ਆਵਾਂਗੇ ਨਾ, ਗੁਰਬਾਣੀ ਖੁਦ ਪੜ੍ਹਨ ਦਾ ਯਤਨ ਕਰਾਂਗੇ, ਵਿਚਾਰਾਂਗੇ, ਇੱਕ ਦਿਨ ਐਸਾ ਆਏਗਾ ਅੰਦਰੋਂ ਆਵਾਜ਼ ਆਏਗੀ ਜੋ ਸਤਿਗੁਰ ਨੇ ਸਾਡੇ ਤੇ ਕਿਰਪਾ ਕੀਤੀ, ਬਾਣੀ ਦੇ ਵਿੱਚ ਉਚਾਰਨ ਕੀਤਾ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ ਵਿਛੜਿਆ, ਮੇਲੇ ਪ੍ਰਭੂ ਹਰ ਦਰਗਹਿ ਕਾ ਵਸੀ। ਇੱਕ ਹੁੰਦਾ ਸਾਧ ਸੰਗਤ ਜੀ ਵਿਛੜਨਾ, ਇੱਕ ਹੈ ਵਿਸਰਨਾ, ਦੋ ਸ਼ਬਦ ਹੈ। ਜਿਹੜਾ ਵਿਛੜਿਆ ਨਾ ਉਹਦੀ ਉਮੀਦ ਹੈ ਕਿ ਇੱਕ ਦਿਨ ਜ਼ਰੂਰ ਮਿਲੇਗਾ, ਪਰ ਜਿਹੜਾ ਵਿਸਰੇ ਗਿਆ ਹੈ, ਵਿਸਰਿਆ ਮਤਲਬ ਮੌਤ ਹੋ ਗਈ। ਆਪਾਂ ਪੜ੍ਹਦੇ ਨਾ ਸ਼ਬਦ ਵਿੱਚ, ਆਖਾਂ ਜੀਵਾਂ ਵਿਸਰੈ ਮਰ ਜਾਉ। ਵਿਸਰਨਾ ਮਤਲਬ ਮੌਤ ਹੈ। ਤੁਧ ਚਿਤ ਆਏ ਮਹਾਨੰਦਾ ਜਿਸ ਵਿਸਰੇ ਸੋ ਮਰ ਜਾਈ। ਵਿਸਰਨਾ ਜਿਹੜਾ ਹੈ ਮੌਤ ਹੈ, ਆ ਵਿਛੜਿਆ ਜਿਹੜਾ ਹੈ ਉਹ ਮਿਲ ਸਕਦਾ। ਕਿੰਨੀ ਭਾਵਨਾ ਭਗਤ ਰਵਿਦਾਸ ਜੀ ਦੇ ਅੰਦਰ ਹੈ। ਕਹਿੰਦੇ ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਜਦੋਂ ਅਹਿਸਾਸ ਹੋਇਆ ਕਿ ਅਸੀਂ ਵਿਛੜੇ ਹੋਏ ਹਾਂ, ਗੁਰੂ ਸਾਹਿਬ ਕਹਿੰਦੇ ਭਾਈ ਤੈਨੂੰ ਜੀਵਨ ਵਿੱਚ ਸਮਝ ਆ ਤੇ ਉਹ ਤੇਰੀ ਵਿਛੜਦੀ ਅਵਸਥਾ ਜਿਹੜੀ ਅੰਦਰ ਤੇਰੇ ਅੰਦਰ ਜਿਹੜਾ ਪੀੜਾ ਹੈ, ਜਿਹੜਾ ਦਰਦ ਹੈ ਪਰਮਾਤਮਾ ਦੇ ਵਿਛੜਨ ਦਾ, ਉਹ ਗੁਰੂ ਪੂਰਾ ਹੀ ਜਾਣਦਾ ਹੈ। ਮੇਰੀ ਬੇਦਨ ਹਰ ਗੁਰ ਪੂਰਾ ਜਾਣੇ। ਕਹਿੰਦੇ ਮੇਰਾ ਪੂਰਾ ਗੁਰੂ ਜਾਣਦਾ ਕਿਉਂਕਿ ਸਮਰੱਥ ਹੈ। ਮੇਰੀ ਬੇਦਨ ਹਰ ਗੁਰ ਪੂਰਾ ਜਾਣੇ, ਹਉ ਰਹਿ ਨਾ ਸਕਾਂ ਬਿਨ ਨਾਮ ਬਖਾਣੇ। ਕਹਿੰਦੇ ਮੈਂ ਰਹਿ ਨਹੀਂ ਸਕਦਾ ਪਰਮੇਸ਼ਰ ਦੇ ਨਾਮ ਨੂੰ ਉਚਾਰਨ ਤੋਂ ਬਿਨਾਂ। ਇੱਦਾਂ ਦੇ ਗੁਰਸਿੱਖ ਜਿਨ੍ਹਾਂ ਦੇ ਦਰਸ਼ਨ ਹੁੰਦੇ ਆ ਕਿ ਬਾਣੀ ਨਹੀਂ ਪੜ੍ਹਦੇ ਤੇ ਇੱਦਾਂ ਲੱਗਦਾ ਵੀ ਅੱਜ ਕੁਛ ਰਹਿ ਗਿਆ, ਜੀਵਨ ਦੇ ਵਿੱਚ ਕੁਝ ਕਮੀ ਹੈ। ਹਉ ਰਹਿ ਨਾ ਸਕਾਂ ਬਿਨ ਨਾਮ ਬਖਾਣੇ। ਮੈਂ ਫਿਰ ਬੇਨਤੀ ਕਰਦਾ ਜੋ ਆਰੰਭ ਦੇ ਵਿੱਚ ਕੀਤੀ ਹੈ, ਜਿੱਦਣ ਸਾਨੂੰ ਕਿਸੇ ਵਸਤੂ ਦਾ ਪਤਾ ਲੱਗ ਜਾਏਗਾ, ਉਹਦੀ ਅਹਿਮੀਅਤ ਬਾਰੇ ਪਤਾ ਲੱਗੇਗਾ, ਉਹਦੇ ਗੁਣਾਂ ਦੇ ਬਾਰੇ ਪਤਾ ਲੱਗੇਗਾ, ਉਹ ਸਾਨੂੰ ਬਹੁਤ ਪਿਆਰੀ ਲੱਗੇ। ਕਿਸੇ ਵਿਅਕਤੀ ਦੇ ਗੁਣ ਸਾਨੂੰ ਪਤਾ ਲੱਗਣਗੇ, ਉਹ ਵਿਅਕਤੀ ਸਾਨੂੰ ਪਿਆਰਾ ਲੱਗਣ ਲੱਗ ਜਾਏ। ਆਪਾਂ ਕਹਿ ਦਿੰਦੇ ਨਾ ਅਸੀਂ ਭਾਈ ਤੁਹਾਨੂੰ ਨਹੀਂ ਜਾਣਦੇ ਸੀ, ਜਿੱਦਣ ਦਾ ਤੁਹਾਡੇ ਬਾਰੇ ਪਤਾ ਲੱਗਾ ਨਾ, ਉਦਣ ਦੀ ਅੰਦਰ ਖਿੱਚ ਬਣ ਗਈ, ਅੰਦਰ ਪਿਆਰ ਬਣ ਗਿਆ। ਜਿੱਦ ਦੱਸਣਾ ਕਿਹਨੇ ਹੈ? ਗੁਰੂ ਨੇ ਦੱਸਣਾ।
ਪਰਮਾਤਮਾ ਵਾਸਤੇ ਗੁਰੂ ਨੇ ਦੱਸਣਾ। ਕਹਿੰਦੇ ਤੇਰੇ ਅੰਦਰ ਖਿੱਚ ਬਣ ਜਾਏ, ਪਰ ਜਿਹਨੂੰ ਸਾਨੂੰ ਅਹਿਮੀਅਤ ਨਹੀਂ ਪਤਾ, ਸਾਨੂੰ ਉਹਦੇ ਬਾਰੇ ਪਤਾ ਹੀ ਕੋਈ ਨਹੀਂ, ਉਹਦੀ ਮਹੱਤਤਾ ਦੇ ਬਾਰੇ ਕੁਛ ਨਹੀਂ ਪਤਾ, ਤੇ ਸੜਕ ਦੇ ਉੱਪਰ ਭਾਵੇਂ ਮੋਤੀ ਵੀ ਖਿਲ ਰਹੇ ਹੋਣ ਨਾ, ਕੀਮਤੀ ਵਸਤੂਆਂ ਵੀ ਖਿਲ ਰਹੀਆਂ ਹੋਣ, ਤੇ ਆਪਾਂ ਤਾਂ ਕੱਚ ਸਮਝਾਂਗੇ। ਬੜਾ ਸੋਹਣਾ ਉਦਾਹਰਨ ਦਿੱਤਾ ਕਬੀਰ ਸਾਹਿਬ ਨੇ, ਕਬੀਰ ਮਾਰਗ ਮੋਤੀ ਬਿਥਰੇ ਅੰਧਾ ਨਿਕਸਿਓ ਆਏ, ਜੋਤ ਬਿਨਾ ਜਗਦੀਸ਼ ਕੀ ਜਗਤ ਉਲੰਘੇ ਜਾਏ। ਜਿੰਨੇ ਤੱਕ ਉਹਦਾ ਗਿਆਨ ਨਹੀਂ ਪ੍ਰਾਪਤ ਕਰਾਂਗੇ, ਜਿੰਨੇ ਤੱਕ ਉਹਦੀ ਸਮਝ ਪ੍ਰਾਪਤ ਨਹੀਂ ਕਰਾਂਗੇ, ਲੰਘਦੇ ਜਾ ਰਹੇ ਹਾਂ। ਕਿੰਨਾ ਕੁਛ ਦਿੱਤਾ ਉਹਨੇ, ਕਿੰਨਾ ਕੁਛ ਰਸਤੇ ਦੇ ਵਿੱਚ ਰੱਖਿਆ। ਅੰਮ੍ਰਿਤ ਵੇਲਾ ਦਿੱਤਾ ਹੈ, ਨਿਤਨੇਮ ਦਿੱਤਾ ਹੈ, ਸਤ ਸੰਗਤ ਦਿੱਤੀ ਹੈ, ਸੇਵਾ ਦਿੱਤੀ ਹੈ, ਸਿਮਰਨ ਦਿੱਤਾ ਹੈ। ਅੱਖਾਂ ਬੰਦ ਕਰਕੇ ਨਿਕਲ ਜਾਂਦਾ, ਉਸ ਦਿਨ ਫਿਰ ਪਤਾ ਲੱਗਦਾ ਹੈ ਵੀ ਆਪਾਂ ਕੀਤੇ ਕੁਛ ਨਹੀਂ। ਜਿਹਦੇ ਬਾਰੇ ਫਿਰ ਸਤਿਗੁਰੂ ਕਹਿੰਦੇ, ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਜਿੱਦਣ ਉਹਦੀ ਅਹਿਮੀਅਤ ਬਾਰੇ ਪਤਾ ਲੱਗੇਗਾ, ਅਸੀਂ ਉਹ ਤੋਂ ਬਿਨਾਂ ਰਹਿ ਨਹੀਂ ਸਕਾਂਗੇ। ਜਿਹਦੇ ਅੰਦਰ ਪਿਆਰ ਹੁੰਦਾ ਨਾ, ਜਿਹਦੇ ਅੰਦਰ ਗੁਰਮਤਿ ਦੀ ਭੁੱਖ ਹੁੰਦੀ ਹੈ, ਮੇਰੀ ਬੇਦਨ ਹਰ ਗੁਰ ਪੂਰਾ ਜਾਣੇ, ਹਉ ਰਹਿ ਨਾ ਸਕਾਂ ਬਿਨ ਨਾਮ ਵਖਾਣੇ। ਮੈਂ ਉਹਦੇ ਨਾਮ ਉਚਾਰਨ ਤੋਂ ਬਿਨਾਂ ਮੈਂ ਰਹਿ ਨਹੀਂ ਸਕਦਾ। ਤੇ ਅਰਦਾਸ ਕੀਤੀ ਹੈ, ਮੈਂ ਔਖਦ ਮੰਤਰ ਦੀਜੈ ਗੁਰ ਪੂਰੇ, ਮੈਂ ਹਰ ਹਰ ਨਾਮ ਉਦਰੀਐ ਜੀਉ। ਔਖਦ ਕਹਿੰਦੇ ਦਵਾਈ। ਸਤਿਗੁਰੂ ਆਪਣੇ ਨਾਮ ਦੀ ਔਸ਼ਧੀ ਦੇ ਦੇ, ਨਾਮ ਦਾ ਔਖਦ ਦੇ ਦੇ, ਨਾਮ ਦੀ ਦਵਾਈ ਦਾ ਮੰਤਰ ਦੇ ਦੇ। ਮੈਂ ਔਖਦ ਮੰਤਰ ਦੀਜੈ ਗੁਰ ਪੂਰੇ। ਬਥੇਰੇ ਲੋਕੀ ਮੰਤਰ ਵੰਡਦੇ ਫਿਰਦੇ, ਕੋਈ ਕੰਨਾਂ ਦੇ ਵਿੱਚ ਦੇਈ ਜਾਂਦਾ, ਫੂਕਾਂ ਮਾਰੀ ਜਾਂਦਾ, ਕਈ ਪੂੜੀਆਂ ਬਣਾ ਕੇ ਦੇਈ ਜਾਂਦੇ ਮੰਤਰ। ਮੇਰੇ ਗੁਰੂ ਨੇ ਸਾਰਿਆਂ ਦੇ ਸਾਹਮਣੇ ਰੱਖ ਦਿੱਤੀ ਬਾਣੀ, ਭਾਈ ਇਹਨੂੰ ਪੜ੍ਹੋ, ਇਹਨੂੰ ਸਮਝਣ ਦਾ ਯਤਨ ਕਰੋ, ਕਿਉਂਕਿ ਭੁਲੇਖਿਆਂ ਦੇ ਵਿੱਚ ਨਹੀਂ ਸਤਿਗੁਰ ਨੇ ਪਾਇਆ। ਸਤਿਗੁਰ ਨੇ ਕਿਹਾ ਕਿ ਤੂੰ ਖੁਦ ਪੜ੍ਹ ਬਾਣੀ, ਖੁਦ ਆਪਣੇ ਜੀਵਨ ਦਾ ਕਾਰਜ ਕਰ, ਆਪਣਾ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀ। ਅੱਗੇ ਵੀ ਇੱਕ ਵਾਰੀ ਮੈਂ ਗੱਲ ਸੁਣਾਈ ਸੀ, ਇੱਕ ਬੰਦੇ ਦੀ ਨਾ ਕਾਰ ਦੇ ਵਿੱਚੋਂ ਆਵਾਜ਼ ਆਉਂਦੀ ਸੀ, ਟਿਕ ਟਿਕ ਦੀ ਆਵਾਜ਼ ਆਉਂਦੀ। ਉਹ ਮਕੈਨਿਕ ਦੇ ਕੋਲ ਚਲਾ ਗਿਆ ਤੇ ਮਕੈਨਿਕ ਨੂੰ ਕਹਿੰਦਾ ਵੀ ਮੇਰੀ ਗੱਡੀ 'ਚ ਨਾ ਆਵਾਜ਼ ਆ ਰਹੀ ਹੈ। ਕਹਿੰਦਾ ਭਾਈ ਲੰਮਾ ਕੰਮ ਹੈ, ਇਹਨੂੰ ਛੱਡ ਜਾ ਕਾਰ ਨੂੰ, ਪਰਸੋਂ ਲੈ ਜਾਈਂ। ਕਹਿੰਦਾ ਕਿੰਨੇ ਪੈਸੇ ਲੱਗਣੇ? ਕਹਿੰਦਾ ਦੋ ਹਜ਼ਾਰ ਰੁਪਈਆ ਲੱਗੇ। ਕਹਿੰਦਾ ਠੀਕ ਹੈ। ਕਾਰ ਦੇ ਗਿਆ। ਦੂਸਰੇ ਤੀਸਰੇ ਦਿਨ ਜਦੋਂ ਆਇਆ, ਜਦੋਂ ਗੱਡੀ ਕਾਰ ਚਲਾ ਕੇ ਦੇਖੀ, ਆਵਾਜ਼ ਬਿਲਕੁਲ ਬੰਦ ਹੋ ਗਈ।
ਹਲੇ ਥੋੜ੍ਹਾ ਸਮਾਂ ਚੱਲਿਆ ਸੀ, ਇੱਕ ਦੋ ਦਿਨ ਚਲਾਈ ਸੀ ਕਾਰ, ਆਵਾਜ਼ ਫੇਰ ਆਉਣ ਲੱਗੀ ਟਿਕ ਟਿਕ ਦੀ। ਫੇਰ ਚਲਾ ਗਿਆ ਮਕੈਨਿਕ ਦੇ ਕੋਲ, ਭਾਈ ਆਵਾਜ਼ ਤਾਂ ਫੇਰ ਆਉਂਦੀ ਪਈ ਹੈ। ਉਹ ਕਹਿਣ ਲੱਗਾ ਵੀ ਉਹ ਫਲਾਨੀ ਚੀਜ਼ ਵੀ ਪੈਣੀ ਆ ਤੇ ਆਵਾਜ਼ ਹਟ ਜਾਏਗੀ, ਕਿੰਨੇ ਪੈਸੇ ਲੱਗਣਗੇ? ਕਹਿੰਦਾ ਜੀ ਪੰਦਰਾਂ ਸੌ ਹੋਰ ਲੱਗੇਗਾ, ਕੱਲ੍ਹ ਲੈ ਜਿਓ। ਤੇ ਦੂਸਰੇ ਦਿਨ ਗਿਆ, ਕਾਰ ਲੈ ਗਿਆ, ਆਵਾਜ਼ ਬੰਦ ਹੋ ਗਈ। ਫਿਰ ਸਾਧ ਸੰਗਤ ਜੀ ਦੋ ਤਿੰਨ ਦਿਨਾਂ ਬਾਅਦ ਆਵਾਜ਼ ਫੇਰ ਆਉਣ ਲੱਗ ਗਈ। ਉਹਨੇ ਸੋਚਿਆ ਵੀ ਇਹ ਤਾਂ ਮੈਨੂੰ ਲੱਗਦਾ ਠੱਗ, ਆਪਾਂ ਦੂਸਰੇ ਮਕੈਨਿਕ ਨੂੰ ਦਿਖਾ ਲੈਂਦੇ। ਉਹ ਦੂਸਰੇ ਮਕੈਨਿਕ ਨੂੰ ਦਿਖਾਇਆ, ਉਹ ਕਹਿਣ ਲੱਗਾ ਭਾਈ ਸਾਹਿਬ ਜੀ ਇਹ ਟਕ ਟਕ ਦੀ ਆਵਾਜ਼ ਆਉਂਦੀ ਕਾਰ ਦੇ ਵਿੱਚ। ਉਹਨੇ ਆਖਿਆ, ਸਿਆਣਾ ਸੀ, ਇਮਾਨਦਾਰ ਸੀ, ਉਹ ਕਹਿਣ ਲੱਗਾ ਭਾਈ ਸਾਹਿਬ ਰੁਕ ਜਾਓ, ਪੰਜ ਮਿੰਟ ਦਾ ਕੰਮ ਹੈ ਤੇ ਤੁਸੀਂ। ਉਹਨੇ ਫਿਰ ਦੱਸਿਆ ਵੀ ਮੈਂ ਉੱਥੇ ਗਿਆ ਸੀ ਫਲਾਨੀ ਜਗ੍ਹਾ, ਮੈਨੂੰ ਪੈਂਤੀ ਸੌ ਰੁਪਈਆ ਲੱਗ ਗਿਆ। ਉਹ ਕਹਿਣ ਲੱਗਾ ਗੱਲ ਕੋਈ ਨਹੀਂ, ਰੁਕ ਜਾਓ। ਪੰਜ ਮਿੰਟ ਲੱਗੇ। ਉਹਨੇ ਕੀ ਕੀਤਾ, ਕਹਿੰਦਾ ਕਿੰਨੇ ਪੈਸੇ? ਕਹਿੰਦਾ ਤੀਹ ਰੁਪਈਏ ਦੇ ਦਿਓ। ਹੈਂ ਤੀਹ ਰੁਪਈਏ? ਕਹਿਣ ਲੱਗਾ ਹਾਂ। ਕਹਿਣ ਲੱਗਾ ਇਹ ਨੁਕਸ ਨਾ ਕੰਪਨੀ ਵੱਲੋਂ ਹੀ ਪਿਆ ਹੋਇਆ ਹੈ ਤੇ ਇਹ ਨਟ ਢਿੱਲਾ ਹੋ ਜਾਂਦਾ ਤੇ ਆਹ ਪਾਨਾ ਲੈ ਜਾਓ, ਤੀਹ ਰੁਪਈਏ ਦਾ ਪਾਨਾ, ਜਦੋਂ ਟਕ ਟਕ ਕਰੇ ਨਾ ਪਾਨੇ ਨਾਲ ਕੱਸ ਲਿਆ ਕਰੋ। ਔਰ ਗੁਰੂ ਨੇ ਆਖਿਆ ਤੁਸੀਂ ਇੱਧਰ ਉੱਧਰ ਭੱਜਣ ਦੀ ਲੋੜ ਨਹੀਂ ਹੈ, ਆ ਤੁਸੀਂ ਆਪ ਹੀ ਆਪਣਾ ਕੰਮ ਕਰ ਲਓ, ਤੁਸੀਂ ਖੁਦ ਬਾਣੀ ਪੜ੍ਹੋ। ਆ ਜਦੋਂ ਅਸੀਂ ਚੱਕਰਾਂ 'ਚ ਪੈ ਗਏ ਨਾ ਤੇ ਉਹਨਾਂ ਨੇ ਸਾਨੂੰ ਚੱਕਰਾਂ 'ਚ ਪਾ ਦਿੱਤਾ, ਅਸੀਂ ਭੁਲੇਖਿਆਂ ਦੇ ਵਿੱਚ ਪੈ ਗਏ, ਭਰਮਾਂ ਦੇ ਵਿੱਚ ਪੈ ਗਏ। ਉਹ ਤਾਂ ਬੈਠੇ ਹੀ ਹੈ ਨਾ ਪਾਉਣ ਲਈ, ਇੱਦਾਂ ਨਹੀਂ ਇੱਦਾਂ ਹੋਏਗਾ, ਇੱਦਾਂ ਨਹੀਂ ਇੱਦਾਂ ਹੋਏਗਾ। ਆ ਮੈਂ ਕੱਲ੍ਹ ਪੜ੍ਹ ਰਿਹਾ ਸੀ, ਉਹ ਇੱਕ ਉਹ ਜਿਹੜਾ ਨਵਾਂ ਨਵਾਂ ਛੋਕਰਾ ਜਿਹਾ ਸ਼ੁਰੂ ਹੋਇਆ ਬਾਬਾ, ਉਹਨੇ ਤਿੰਨ ਚਾਰ ਜਣਿਆਂ ਨੂੰ ਆਸ਼ੀਰਵਾਦ ਦਿੱਤਾ ਜੀ, ਤੂੰ ਵੀ ਮੁੱਖ ਮੰਤਰੀ ਬਣੇਗਾ ਮੱਧ ਪ੍ਰਦੇਸ਼ ਦਾ, ਤੂੰ ਵੀ ਬਣ। ਤਿੰਨਾਂ 'ਚ ਕੋਈ ਵੀ ਨਹੀਂ ਬਣਿਆ। ਤੇ ਤੇ ਕਹਿਣ ਦਾ ਭਾਵ ਹੈ ਕਿ ਸਾਨੂੰ ਇਹਨਾਂ ਪਖੰਡਾਂ ਤੋਂ ਗੁਰੂ ਨੇ ਦੂਰ ਕੀਤਾ। ਬੰਦਿਆਂ ਦੇ ਹੱਥ ਵਿੱਚ ਥੋੜ੍ਹੇ ਕੁਛ ਹੈ, ਪਰਮੇਸ਼ਰ ਕਰਨ ਵਾਲਾ। ਸਤਿਗੁਰੂ ਕਹਿੰਦੇ ਖੁਦ ਕਰੋ ਬਾਣੀ, ਖੁਦ ਬਾਣੀ ਪੜ੍ਹੋਗੇ ਤੁਹਾਨੂੰ ਖੁਦ ਸਮਝ ਲੱਗੇਗੀ ਸਤਿਗੁਰੂ ਕੀ ਕਹਿੰਦੇ। ਸਭ ਕਹਿੰਦੇ ਹਉ ਰਹਿ ਨਾ ਸਕਾਂ ਬਿਨ ਨਾਮ ਬਖਾਣੇ, ਮੈਂ ਔਖਦ ਮੰਤਰ ਦੀਜੇ ਗੁਰ ਪੂਰੇ। ਸਤਿਗੁਰ ਨੇ ਦਵਾਈ ਦੇ ਦਿੱਤੀ ਹੈ, ਪਰਮੇਸ਼ਰ ਦਾ ਨਾਮ ਦਿੱਤਾ। ਮੈਂ ਹਰ ਹਰ ਨਾਮ ਉਧਰੀਏ ਜੀਓ। ਇੱਥੇ ਨਾਮ ਦੇ ਮੰਮੇ ਨੂੰ ਸਿਆਰੀ ਵੀ ਨਾਮ ਦੇ ਵਿੱਚ ਜੁੜ ਕੇ ਮੈਂ ਸੰਸਾਰ ਤੋਂ ਮੇਰਾ ਪਾਰ ਉਤਾਰਾ ਹੋ ਜਾਏ। ਚੌਥੇ ਬੰਦ ਵਿੱਚ ਫਿਰ ਸਤਿਗੁਰੂ ਬੇਨਤੀ ਕਰਦੇ ਗੁਰੂ ਰਾਮਦਾਸ ਪਾਤਸ਼ਾਹ ਜੀ, ਹਮ ਚਾਤਰਕ ਦੀਨ ਸਤਿਗੁਰ ਸਰਣਾਈ। ਸਤਿਗੁਰੂ ਮੈਂ ਬਹੁਤ ਦੀਨ ਹਾਂ, ਕੰਗਾਲ ਹਾਂ। ਚਾਤਰ ਕਹਿੰਦੇ ਪਪਈਏ ਨੂੰ। ਪਪਈਆ ਜਿਹੜਾ ਨਾ ਉਹ ਇੱਕ ਸਵਾਤੀ ਬੂੰਦ ਵਾਸਤੇ ਤੜਫਦਾ ਹੈ। ਜਦੋਂ ਬਰਸਾਤ ਹੁੰਦੀ ਨਾ ਉਹਦੇ ਵਿੱਚ ਇੱਕ ਅੱਧੀ ਬੂੰਦ, ਸਵਾਤੀ ਬੂੰਦ, ਉਹਦੇ ਵਾਸਤੇ ਉਹ ਬੜੇ ਤਰਲੇ ਲੈਂਦਾ ਹੈ। ਕਹਿੰਦੇ ਇੱਦਾਂ ਦਾ ਤੇਰੇ ਅੰਦਰ ਵੀ ਪਿਆਰ ਬਣ ਜਾਏ ਕਿ ਚਾਤਰਕ ਚਿਤਵਤ ਵਰਸਤ ਮੇ ਕਿਰਪਾ ਸਿੰਧ ਕਰੁਣਾ ਪ੍ਰਭ ਧਾਰੋ ਹਰ ਪ੍ਰੇਮ ਭਗਤ ਕੋ ਨੇਹ। ਉਹ ਸਵਾਤੀ ਬੂੰਦ ਵਾਸਤੇ ਤੜਫਦਾ ਹੈ। ਕਹਿੰਦੇ ਹਮ ਚਾਤਰਕ ਦੀਨ ਸਤਿਗੁਰ ਸਰਣਾਈ।
ਤੁਸੀਂ ਦੇਖਿਆ ਹੋਣਾ, ਕਿਸੇ ਨੇ ਫੋਟੋ ਦੇਖੀ ਹੋਣੀ ਚਾਤਰਕ ਦੀ, ਉੱਪਰ ਉੱਪਰ ਮੂੰਹ ਕਰਦਾ ਜਦੋਂ ਬਰਸਾਤ ਹੁੰਦੀ ਹੈ, ਕਿਉਂਕਿ ਉਹਦੇ ਗਲੇ ਵਿੱਚ ਛੇਕ ਹੁੰਦਾ। ਜੇ ਉਹ ਪਾਣੀ ਦੂਸਰਾ ਪੀਂਦਾ ਤੇ ਨਿਕਲ ਜਾਂਦਾ। ਉੱਪਰ ਮੂੰਹ ਕਰਦਾ, ਉਹ ਸਵਾਤੀ ਬੂੰਦ ਵਾਸਤੇ ਉਹ ਤੜਫਦਾ। ਤੇ ਗੁਰੂ ਸਾਹਿਬ ਕਹਿੰਦੇ ਇੱਦਾਂ ਦਾ ਤੇਰੇ ਅੰਦਰ ਵੀ ਪਿਆਰ ਹੋਵੇ ਕਿ ਅਸੀਂ ਇਹ ਨਾ ਹੋਵੇ ਕਿ ਮੈਂ ਪੜ੍ਹ ਲਿਆ ਤੇ ਸਾਰਾ ਕੁਝ ਨਿਕਲ ਗਿਆ। ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਅਸੀਂ ਕਰਦੇ ਥੋੜ੍ਹਾ, ਉਲਟੀਆਂ ਜ਼ਿਆਦੀਆਂ ਕਰਦੇ ਹਾਂ। ਮੈਂ ਇੰਨੇ ਪਾਠ ਕਰ ਲਏ, ਮਾਂ ਇੰਨਾ ਕਰ ਲਿਆ, ਉਹ ਕਰ ਲਿਆ। ਕਹਿੰਦੇ ਨਹੀਂ, ਜਿੰਨੇ ਤੱਕ ਅੰਦਰ ਨਹੀਂ ਜਾਏਗਾ ਓਨੇ ਤੱਕ ਉਧਾਰ ਵੀ ਨਹੀਂ ਹੋਣਾ। ਸਤਿਗੁਰੂ ਕਹਿੰਦੇ ਹਮ ਚਾਤਰਕ ਦੀਨ ਸਤਿਗੁਰ ਸਰਣਾਈ, ਹਰ ਹਰ ਨਾਮ ਬੂੰਦ ਮੁਖ ਪਾਈ। ਹੁਣ ਵਿਆਕਰਨ ਤੁਸੀਂ ਪੜ੍ਹ ਕੇ ਦੇਖੋ, ਬੜਾ ਆਨੰਦ ਆ ਰਿਹਾ। ਮੁਖ ਦੇ ਖੱਖੇ ਨੂੰ ਸਿਆਰੀ, ਮੁਖ ਦੇ ਵਿੱਚ ਕੀ ਸਤਿਗੁਰੂ ਮੂੰਹ ਦੇ ਵਿੱਚ ਜਦੋਂ ਤੂੰ ਮੈਨੂੰ ਨਾਮ ਦੀ ਬੂੰਦ ਦੇਗਾ ਨਾ, ਹਮ ਚਾਤਰਕ ਦੀਨ ਸਤਿਗੁਰ ਸਰਣਾਈ, ਹਰ ਹਰ ਨਾਮ ਬੂੰਦ ਮੁਖ ਪਾਈ। ਹਰ ਜਲ ਨਿਧ, ਜਿਹੜਾ ਹਰੀ ਹੈ ਨਾ, ਵਾਹਿਗੁਰੂ ਪਰਮੇਸ਼ਰ ਹੈ, ਨਿਧ ਕਹਿੰਦੇ ਖਜ਼ਾਨਾ, ਉਹ ਤਾਂ ਨਾਮ ਦਾ ਖਜ਼ਾਨਾ ਹੈ। ਹਰ ਜਲ ਨਿਧ ਹਮ ਜਲ ਕੇ ਮੀਨੇ, ਅਸੀਂ ਜਲ ਦੇ ਵਿੱਚ ਰਹਿਣ ਵਾਲੀਆਂ ਮੱਛੀਆਂ ਹਾਂ। ਇੱਦਾਂ ਦੀ ਭਾਵਨਾ ਕਹਿੰਦੇ ਬਣ ਜਾਏ। ਹਰ ਜਲ ਨਿਧ ਹਮ ਜਲ ਕੇ ਮੀਨੇ, ਜਨ ਨਾਨਕ ਜਲ ਬਿਨ ਮਰੀਐ ਜੀਉ। ਕਹਿੰਦੇ ਨਾਮ ਤੋਂ ਬਿਨਾਂ ਅਸੀਂ ਮਰ ਜਾਈਏ, ਕਹਿੰਦੇ ਇੱਦਾਂ ਦੀ ਤੜਫ ਜੀਵਨ ਵਿੱਚ ਹੋਵੇ। ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਏ। ਦੋ ਚੀਜ਼ਾਂ ਹੁੰਦੀਆਂ ਸਾਧ ਸੰਗਤ ਜੀ, ਇੱਕ ਡੱਡੂ ਤੇ ਇੱਕ ਮੱਛੀ। ਮੱਛੀ ਜਿਹੜੀ ਆ ਪਾਣੀ 'ਚ ਰਹਿੰਦੀ ਹੈ, ਪਾਣੀ ਤੋਂ ਬਗੈਰ ਉਹਦਾ ਜੀਵਨ ਨਹੀਂ ਹੈ। ਡੱਡੂ ਖੁਸ਼ਕੀ ਵਿੱਚ ਵੀ ਰਹਿ ਲੈਂਦਾ। ਤੇ ਅਸੀਂ ਮੱਛੀ ਵਾਲੀ ਪ੍ਰੀਤ ਕਰਨੀ, ਇਹ ਨਹੀਂ ਕਿ ਸੰਗਰਾਂਦ ਨੂੰ ਗੁਰਦੁਆਰੇ ਆ ਗਏ, ਮਹੀਨੇ ਬਾਅਦ ਆ ਗਏ, ਸਾਲ ਬਾਅਦ ਆ ਗਏ। ਕਹਿੰਦੇ ਨਹੀਂ, ਮੱਛੀ ਵਰਗੀ ਪ੍ਰੀਤ ਕਰ। ਸਾਹਿਬ ਕਹਿੰਦੇ ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ ਜਹ ਬਿਦ ਜਲ ਕੋ ਮੀਨ। ਕਹਿੰਦੇ ਉਹ ਜਲ ਪਰਮੇਸ਼ਰ ਦਾ ਨਾਮ ਜਿਹੜਾ ਹੈ, ਉਹਦੇ ਵਾਸਤੇ ਗੁਰੂ ਰਾਮਦਾਸ ਮਹਾਰਾਜ ਜੀ ਅਰਦਾਸ ਕਰਦੇ ਆ। ਇੱਕ ਵਾਰੀ ਫਿਰ ਸਰਵਣ ਕਰੋ। ਹਮ ਚਾਤਰਕ ਦੀਨ ਸਤਿਗੁਰ ਸਰਣਾਈ, ਹਰ ਹਰ ਨਾਮ ਬੂੰਦ ਮੁਖ ਪਾਈ। ਹਰ ਜਲ ਨਿਧ ਹਮ ਜਲ ਕੇ ਮੀਨੇ, ਜਨ ਨਾਨਕ ਜਲ ਬਿਨ ਮਰੀਐ ਜੀਉ। ਕਿ ਸਤਿਗੁਰੂ ਮਹਾਰਾਜ ਤੇਰੇ ਨਾਮ ਤੋਂ ਬਿਨਾਂ ਸਾਡੀ ਮੌਤ ਹੈ, ਕਿਉਂਕਿ ਉਹ ਪਰਮੇਸ਼ਰ ਦਾ ਨਾਮ ਜਿਹਨਾਂ ਦੇ ਅੰਦਰ ਭਾਵਨਾ ਬਣ ਗਈ ਨਾ, ਆਖਾਂ ਜੀਵਾਂ ਬਿਸਰੇ ਮਰ ਜਾਉ, ਕਿ ਜਦੋਂ ਤੈਨੂੰ ਭੁੱਲ ਜਾਂਦੇ ਤੇ ਆਤਮਿਕ ਮੌਤ ਹੋ ਜਾਂਦੀ। ਭਾਵੇਂ ਅਸੀਂ ਸਰੀਰ ਕਰਕੇ ਜੀਂਦੇ ਹਾਂ, ਪਰ ਜਦੋਂ ਤੇਰਾ ਨਾਮ ਮਿਲਦਾ ਹੈ ਨਾ, ਸਾਨੂੰ ਆਤਮਿਕ ਜੀਵਨ ਮਿਲਦਾ। ਇਸ ਕਰਕੇ ਸਤਿਗੁਰੂ ਨੇ ਅੱਜ ਦਾ ਜਿਹੜਾ ਸ਼ਬਦ ਆਰੰਭ ਕੀਤਾ ਸੀ, ਕਹਿੰਦੇ ਉਸ ਕਰਕੇ ਜੇ ਤੁਸੀਂ ਪਿਆਰ ਪੈਦਾ ਕਰਨਾ ਨਾ, ਹਰ ਗੁਣ ਪੜ੍ਹੀਏ, ਪਹਿਲਾਂ ਉਹਦੇ ਗੁਣਾਂ ਨੂੰ ਪੜ੍ਹੋ, ਹਰ ਗੁਣ ਗੁਣੀਏ, ਉਹਦੇ ਗੁਣਾਂ ਨੂੰ ਵਿਚਾਰੋ। ਜਿੰਨੇ ਤੱਕ ਸਾਨੂੰ ਕਿਸੇ ਦੇ ਗੁਣਾਂ ਦੇ ਬਾਰੇ ਨਹੀਂ ਪਤਾ ਹੋਏਗਾ, ਅਸੀਂ ਉਸ ਵਿਅਕਤੀ ਦੇ ਨਾਲ ਪਿਆਰ ਨਹੀਂ ਕਰ ਸਕਦੇ, ਕੋਈ ਵੀ ਚੀਜ਼ ਹੋਵੇ। ਇਸੇ ਤਰ੍ਹਾਂ ਪਰਮੇਸ਼ਰ ਅਕਾਲ ਪੁਰਖ ਹੈ, ਜਦੋਂ ਤੱਕ ਉਹਦੀ ਅਹਿਮੀਅਤ ਸਾਨੂੰ ਨਹੀਂ ਪਤਾ ਲੱਗੇਗੀ, ਸਾਡੇ ਜੀਵਨ ਵਾਸਤੇ ਰੱਬ ਕੀ ਹੈ, ਗੁਰੂ ਕੀ ਹੈ, ਓਨੇ ਤੱਕ ਅਸੀਂ ਟੱਕਰਾਂ ਹੀ ਖਾਂਦੇ ਰਹਾਂਗੇ। ਕਹਿੰਦੇ ਹਰ ਗੁਣ ਪੜ੍ਹੀਏ, ਹਰੇਕ ਚੀਜ਼ ਸਮਝਾਈ ਹੈ ਸਤਿਗੁਰੂ ਜੀ ਨੇ। ਹਰ ਗੁਣ ਪੜ੍ਹੀਏ, ਹਰ ਗੁਣ ਗੁਣੀਏ, ਹਰ ਹਰ ਨਾਮ ਕਥਾ ਨਿਤ ਸੁਣੀਏ। ਕਥਾ ਮਤਲਬ ਉਹਦੀ ਸਿਫਤ ਸਲਾਹ ਸੁਣੋ, ਨਿਤ ਸੁਣਨਾ। ਪਹਿਲੋਂ ਪੜ੍ਹੋ, ਫਿਰ ਵਿਚਾਰੋ, ਸੁਣੋ। ਤੇ ਕਿੱਥੇ ਕਹਿੰਦੇ ਮਿਲ ਸਤ ਸੰਗਤ ਗੋ ਹਰ ਗੁਣ ਗਾਏ। ਗੁਰੂ ਕੀ ਸੰਗਤ ਵਿੱਚ ਮਿਲ ਕੇ ਹਰੀ ਦੇ ਗੁਣਾਂ ਨੂੰ ਗਾਉਣਾ। ਜਿੱਦਾਂ ਮੈਂ ਪਹਿਲਾਂ ਬੇਨਤੀ ਕੀਤੀ, ਜਿਹੜੇ ਕਹਿੰਦੇ ਨਾ ਸਾਡੇ ਘਰੇ ਗੁਰੂ ਗ੍ਰੰਥ ਸਾਹਿਬ ਹੈ, ਸਾਡਾ ਘਰੇ ਹੀ ਗੁਰਦੁਆਰਾ ਹੈ, ਤੇ ਇਹ ਤਾਂ ਫਿਰ ਇੱਦਾਂ ਦੀ ਗੱਲ ਹੋ ਗਈ ਨਾ ਵੀ ਜਿਹੜਾ ਕਹਿੰਦਾ ਨਾ ਬੱਚਾ ਮੇਰੇ ਮੰਮੀ ਪਾਪਾ ਦੋਨੇ ਟੀਚਰ ਹੈ, ਮੈਨੂੰ ਸਕੂਲ ਜਾਣ ਦੀ ਕੀ ਲੋੜ ਹੈ। ਨਹੀਂ ਭਾਈ, ਇਸ ਸੰਗਤ ਵਿੱਚ ਨਹੀਂ ਆਓਗੇ ਓਨੇ ਤੱਕ ਜੀਵਨ ਦੇ ਵਿੱਚ ਸਫਲਤਾ ਨਹੀਂ ਮਿਲੇਗੀ। ਸਤਿਗੁਰੂ ਕਹਿੰਦੇ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਕਬੀਰ ਸਾਹਿਬ ਵੀ ਕਹਿੰਦੇ ਕਹਿਤ ਕਬੀਰ ਸੁਣੋ ਰੇ ਸੰਤੋ, ਸਾਧ ਸੰਗਤ ਤਰ ਜਾਏਗਾ। ਗੁਰੂ ਮਹਾਰਾਜ ਕਿਰਪਾ ਕਰਨ। ਗੁਰੂ ਸੰਗਤ ਜੀ ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ ਹੋਈਆਂ, ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।